ਸਾਰੇ ਕਿਰਪਾ ਕਰਕੇ ਸਜ ਜਾਓ। ਭੈਣਾਂ ਬੈਠੋ ਜੀ ਸਾਰੀਆਂ, ਪਹਿਰੇਦਾਰ ਬੀਬੀਆਂ ਸਾਰੀਆਂ ਬਹਿ ਜਾਓ ਭਾਈ, ਜਿੱਥੇ ਖੜੇ ਹੋ ਉੱਥੇ ਹੀ ਬਹਿ ਜਾਓ, ਸਾਰੇ ਬਹਿ ਜਾਓ। ਆ ਜਾਓ, ਟਿਕਾ ਬਣਾਈਏ ਆਪਾਂ ਥੋੜਾ ਜਿਹਾ। ਜ਼ਿਆਦਾ ਜਦੋਂ ਪਾਣੀ ਦੇ ਵਿੱਚ ਕਿਤੇ ਨਾ ਟਿਕੇ ਪਾਣੀ 'ਚ ਇੱਕ ਰੋੜੀ ਮਾਰਿਓ, ਰੋੜੀ ਜੇ ਟਿਕੇ ਪਾਣੀ ਦੇ ਵਿਚਾਲੇ ਸਿੱਟੋਗੇ ਸਾਰਾ ਪਾਣੀ ਹਿੱਲ ਜਾਂਦਾ। ਇੱਕ ਵੀ ਜਦੋਂ ਹਿੱਲਦਾ ਫਿਰ ਸਾਰਿਆਂ ਦਾ ਧਿਆਨ ਉਧਰ ਨੂੰ ਹੋ ਜਾਂਦਾ। ਸੋ ਆਓ ਹੁਣ ਭੈਣਾਂ ਨੂੰ ਬੇਨਤੀ ਹੈ ਵੀ ਬਿਲਕੁਲ ਟਿਕਾ ਬਣਾ ਕੇ ਰੱਖਣਾ, ਕੋਈ ਆਵਾਜ਼ ਨਾ ਆਵੇ। ਵੈਸੇ ਹੀ ਗੁਰੂ ਦਾ ਪਿਆਰਾ ਤੇ ਵੈਸੇ ਹੀ ਸ਼ੁਕਰ ਕਰਦਾ ਮਹਾਰਾਜ, ਅਸੀਂ ਮਾਣ ਨਾਲ ਵੀ ਇਹ ਗੱਲ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਆਏ ਹੋਏ ਨੇ, ਬਿਰਾਜਮਾਨ ਹੋਏ ਐ, ਆ ਖੇਤਾਂ ਦੇ ਵਿੱਚ ਗੁਰੂ ਜੀ ਆਏ ਹੋਏ ਐ ਤੇ ਕਿੰਨੀਆਂ ਸੰਗਤਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ, ਕਿੰਨੀ ਰੌਣਕ ਲੱਗੀ ਪਈ ਐ। ਮਾਣ ਵਾਲੀ ਗੱਲ ਹੈ। ਨਹੀਂ ਤੇ ਮਾਫ ਕਰਨਾ, ਇੱਥੇ ਕੱਚੇ ਪਿੱਲੇ ਬਥੇਰਾ ਕਹਿਣਗੇ ਸਾਡੇ ਬੜਾ ਇਕੱਠ ਹੁੰਦਾ, ਐ ਹੁੰਦਾ, ਐ ਹੁੰਦਾ। ਆ ਕਿੱਡੀ ਮਾਣ ਵਾਲੀ ਗੱਲ ਹੈ ਵੀ ਗੁਰੂ ਸਾਹਿਬ ਸਾਡੇ ਆਉਣ ਤੇ ਪਤਾ ਤੇ ਲੱਗੇ। ਪਹਿਰੇਦਾਰੋ ਤੁਸੀਂ ਉੱਥੇ ਹੀ ਬਹਿਣਾ ਸੀ, ਉਹ ਵੇਖੋ ਸੰਗਤ ਫੇਰ ਉੱਥੋਂ ਆਈ ਜਾਣੀ, ਤੁਸੀਂ ਉੱਥੇ ਹੀ ਬਹਿਣਾ ਸੀ ਪਿੱਛੇ ਹੀ। ਤਾਂ ਹੀ ਮੈਂ ਵਾਰ-ਵਾਰ ਕਿਹਾ ਵੀ ਲਾਈਨ ਬਣਾ ਕੇ ਬਹਿ ਜਾਓ, ਉੱਥੇ ਆਉਣ ਵਾਲਿਆਂ ਨੂੰ ਉੱਥੇ ਹੀ ਰੋਕਿਆ ਕਰੋ। ਲਾਈਨ ਬਣਾਓ ਵੀਰੋ, ਵਧੀਆ ਸੇਵਾ ਤੁਸੀਂ ਪਿਆਰ ਨਾਲ ਨਿਭਾਉਂਦੇ ਹੋ, ਪਰ ਧਿਆਨ ਰੱਖੀਏ ਹੁਣ ਆਪਾਂ। ਹਾਂਜੀ, ਵੈਸੇ ਹੀ ਜਿਹੜਾ ਗੁਰੂ ਦਾ ਪਿਆਰਾ ਹੈ ਉਹ ਤੇ ਵੈਸੇ ਹੀ ਬੜਾ ਖੁਸ਼ ਹੁੰਦਾ ਵੀ ਚੱਲ ਜੇ ਹਜ਼ਾਰਾਂ ਲੱਖਾਂ ਜੁੜਾਂਗੇ ਤਾਂ ਹੀ ਫਿਰ ਹੌਲੀ ਹੌਲੀ ਬਦਲਾਵ ਆਏਗਾ। ਤੇ ਵੱਡੀ ਗੱਲ ਖੁਸ਼ੀ ਦੀ ਇਹ ਹੈ ਵੀ ਬੀਬੀਆਂ ਨਾਲੋਂ ਭਾਈ ਜ਼ਿਆਦਾ ਆ, ਤੇ ਭਾਈਆਂ ਦੇ ਵਿੱਚ ਜਿਹੜੀ ਸਾਡੀ ਗਿਣਤੀ ਹੈ ਉਹਦੇ ਵਿੱਚ ਵੀ 70% ਨੌਜਵਾਨ ਨੇ, 70%।
ਸਤਿ ਸ੍ਰੀ ਅਕਾਲ।
ਤੇ ਜੇ ਪੰਜਾਬ ਦੀ ਜਵਾਨੀ ਸੁਣੇ, ਸਿੱਖ ਜਵਾਨੀ ਕਹਿ ਲਓ, ਪੰਜਾਬ ਜਾਂ ਹਰਿਆਣਾ ਇੱਕੋ ਹੀ ਗੱਲ ਹੈ, ਕੋਈ ਬਹੁਤਾ ਫਰਕ ਨਹੀਂ। ਜੇ ਜਵਾਨੀ ਸੁਣਨ ਲੱਗ ਜੇ ਕਿਤੇ, ਪੰਜਾਬ ਦਾ ਨੌਜਵਾਨ ਬਦਲ ਜਾਏ, ਸਿਆਣਾ ਹੋ ਜਾਏ, ਸਿਰ ਵਰਤੇ, ਸਿਰ ਲਾਏ ਬਹੁਤ ਨੇ ਜੀ, ਆਪਾਂ ਕੋਈ ਕਮੀ ਨਹੀਂ ਛੱਡੀ ਸਿਰ ਲਾਉਣ ਵਾਲੀ, ਪਰ ਜਿਹੜੇ ਸਿਰ ਵਰਤਦੇ ਨੇ ਕੁਰਸੀਆਂ ਤੇ ਉਹ ਬਹਿ ਜਾਂਦੇ ਨੇ, ਆਪਾਂ ਸਿਰ ਲਾਉਣ ਜੋਗੇ ਹੀ ਰਹਿ ਜਾਂਦੇ ਆ। ਸਿਰ ਲਾਉਣੇ ਵੀ ਹੁੰਦੇ ਨੇ, ਪਹਿਲਾਂ ਸਿਰ ਵਰਤਣਾ ਹੁੰਦਾ ਹੈ, ਸਿਰ ਨੂੰ ਵਰਤਿਆ ਜਾਵੇ, ਜਦੋਂ ਵਰਤਣ ਦੀ ਵਾਰੀ ਆਵੇ ਸਿਰ ਵਰਤਿਆ ਜਾਵੇ, ਜਿੱਦਣ ਲਾਉਣ ਦੀ ਵਾਰੀ ਆਵੇ ਉਦਣ ਸਿਰ ਲਾਇਆ ਜਾਵੇ। ਹਮੇਸ਼ਾ ਸਾਨੂੰ ਤੇ ਐਂ ਜੇ ਸ਼ਸ਼ਕੇਰ ਜੇ ਦਿੰਦੇ ਆ ਜੀ, ਸਿੱਖ ਤੇ ਬਹਾਦਰਾਂ ਦੀ ਕੌਮ ਹੈ, ਸਿੱਖ ਤੇ ਸੂਰਮਿਆਂ ਦੀ ਕੌਮ ਹੈ, ਸਿੱਖ ਤੇ ਜੂਝਣ ਵਾਲੇ ਐ, ਤੇ ਬਸ ਆਪਾਂ ਜੂਝਣ ਵਾਲੇ ਹੀ ਆ। ਐਦਾਂ ਕਿਉਂ ਨਹੀਂ ਕਹਿੰਦੇ? ਸਿੱਖ ਕਹਿੰਦੇ ਦੇਸ਼ ਦੀ ਰੱਖਿਆ ਕਰਦੇ ਐ, ਐਦਾਂ ਕਿਹਾ ਕਰੋ ਸਿੱਖ ਕੁਰਸੀਆਂ ਤੇ ਵੀ ਬਹਿੰਦੇ, ਅਸੀਂ ਬਾਡੀਗਾਰਡ ਨਹੀਂ, ਕੁਰਸੀ ਤੇ ਵੀ ਬਹਿਣ ਵਾਲੇ ਆ। ਆਖੋ ਸਤਨਾਮ ਅਸੀਂ ਕੋਈ ਬਾਡੀਗਾਰਡ ਲੱਗੇ ਆ ਇੱਥੇ?
ਸ੍ਰੀ ਵਾਹਿਗੁਰੂ।
ਅਸੀਂ ਕੋਈ ਰਕਸ਼ਾ ਕਰਨ ਵਾਲੇ ਹੀ ਆ? ਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਹੁਣ ਪਿੱਛੇ ਜੇ ਆਪਾਂ ਵੇਖਿਆ 350 ਸਾਲਾ 350 ਸਾਲਾ ਪਟਨਾ ਸਾਹਿਬ ਦੀ ਧਰਤੀ ਉੱਤੇ ਸੀ, ਤੇ ਉੱਥੇ ਤੁਸੀਂ ਵੇਖਿਆ ਵੀ ਗੁਰੂ ਗੋਬਿੰਦ ਸਿੰਘ ਬਹੁਤ ਵੱਡੇ ਦੇਸ਼ ਭਗਤ ਸਨ। ਗੁਰੂ ਗੋਬਿੰਦ ਸਿੰਘ ਨੇ ਇਸ ਦੇਸ਼ ਵਾਸਤੇ 4 ਪੁੱਤ ਵਾਰੇ। ਇਸ ਨੁਕਤੇ ਨੂੰ ਗਹਿਰੇ ਤਲ ਤੇ ਸਮਝਣ ਦੀ ਕੋਸ਼ਿਸ਼ ਕਰੋ। ਆਹ ਲਫ਼ਜ਼ ਨੋਟ ਕਰੋ ਜਿਹੜੇ ਤੁਸੀਂ ਸਮਝਦੇ ਹੋ। ਉੱਥੇ ਕਿਹਾ ਜਾਂਦਾ ਹੈ ਦੇਸ਼ ਦੀ ਸੰਸਕ੍ਰਿਤੀ ਵਾਸਤੇ, ਤੇ ਇਸ ਦੇਸ਼ ਦੀ ਸੰਸਕ੍ਰਿਤੀ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਸੰਸਕ੍ਰਿਤੀ ਕਿਹੜੀ ਸੀ ਇੱਥੋਂ ਦੀ? ਬੰਨ ਬੰਨ ਕੇ ਤੇ ਲੈ ਕੇ ਜਾਂਦੇ ਸੀ ਜ਼ਾਲਮ ਜਰਵਾਣੇ, ਧੀਆਂ ਭੈਣਾਂ ਦੇ ਡੋਲੇ ਚੁੱਕ ਲਿਜਾਂਦੇ ਸੀ ਇੱਥੋਂ, ਆਉਂਦੇ ਸੀ ਲੁੱਟ ਕੇ ਲੈ ਜਾਂਦੇ ਸੀ। ਹਿੰਦੁਸਤਾਨ ਦਾ ਇਤਿਹਾਸ ਤੇ ਪੜ੍ਹੋ, ਇੱਕ ਵਾਰੀ ਲੁੱਟਿਆ ਗਿਆ ਕਿਤੇ, ਨਾਲੇ ਲੁੱਟਦੇ ਸੀ ਨਾਲੇ ਕੁੱਟਦੇ ਸੀ, ਸਾਰਾ ਕੁਝ ਲੁੱਟ ਕੇ ਲੈ ਜਾਂਦੇ ਸੀ। ਕਿਹੜੀ ਸੰਸਕ੍ਰਿਤੀ ਸੀ ਜਿਹਦੇ ਲਈ ਪੁੱਤ ਵਾਰ ਰਹੇ ਸੀ ਗੁਰੂ ਗੋਬਿੰਦ ਸਿੰਘ ਨੇ ਵੀ ਮੈਂ ਪੁੱਤ ਵਾਰਾਂ ਵੀ ਸੰਸਕ੍ਰਿਤੀ ਬਚਾ ਲਓ, ਵੀ ਬੜੀ ਵਧੀਆ ਮਰਿਆਦਾ ਜੀ ਇੱਥੇ, ਮਰਿਆਦਾ ਬਚਾ ਲਓ, ਪੁੱਤ ਵਾਰੋ, ਵੀ ਦੇਸ਼ ਦੀ ਸੰਸਕ੍ਰਿਤੀ ਹੈ ਕਿਹੜੀ ਸੀ ਇੱਥੇ? ਫਿਰ ਜਿਹੜੀ ਗੱਲ ਹੈ ਵੀ ਹਾਂ ਗੁਰੂ ਗੋਬਿੰਦ ਸਿੰਘ ਨੇ ਪਿਤਾ ਵਾਰਿਆ, ਪੁੱਤ ਵਾਰੇ, ਉਹ ਅਸੂਲਾਂ ਲਈ ਵਾਰੇ, ਉਹ ਸਿਧਾਂਤਾਂ ਲਈ ਵਾਰੇ, ਉਹ ਵੱਖਰੀ ਸੋਚ ਕਰਕੇ ਵਾਰਨੇ ਪਏ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ ਹੈ ਉਹ ਨਿਮਾਣੇ ਲੋਕਾਂ ਲਈ ਹੈ, ਨਿਮਾਣਿਆਂ ਲਈ, ਮਜਲੂਮ ਲਈ ਉਸ ਵੇਲੇ ਗੁਰੂ ਸਾਹਿਬ ਨੇ ਬਲੀਦਾਨ ਦਿੱਤਾ ਹੈ। ਬਲੀਦਾਨ ਤਿਲਕ ਤੇ ਜੰਜੂ ਨੂੰ ਬਚਾਉਣ ਵਾਸਤੇ ਦਿੱਤਾ ਹੈ, ਪਰ ਤਿਲਕ ਜੰਜੂ ਦੇ ਹੱਕ ਵਿੱਚ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਕਿਤੇ। ਇਹ ਸਮਝ ਲਈਏ ਆਪਾਂ, ਆਹ ਨੁਕਤਾ ਸਮਝੋ। ਜਿਵੇਂ ਹੁਣ ਆਪਾਂ ਪਿੰਡਾਂ 'ਚ ਰਹਿੰਦੇ ਆ ਜੀ, ਹੁਣ ਨੋਟ ਕਰਿਓ, ਕੋਈ ਪਖੰਡੀ ਗੁਰੂ ਦੇ ਚੇਲੇ ਸਾਡੇ ਪਿੰਡ ਵਿੱਚ 10 ਘਰ ਹੋਣ, ਨੋਟ ਕਰਿਓ, 10 ਘਰ ਪਖੰਡੀ ਗੁਰੂਆਂ ਦੇ ਚੇਲਿਆਂ ਦੇ ਆਪਣੇ ਪਿੰਡ 'ਚ ਹੋਣ, ਤੇ ਆਪਣੇ ਪਿੰਡ ਵਿੱਚ ਉਹਨਾਂ 10 ਪਰਿਵਾਰਾਂ ਉੱਤੇ ਨਾ ਕੋਈ ਹਮਲਾ ਕਰਨ ਵਾਸਤੇ ਆ ਜੇ, ਪਖੰਡੀ ਗੁਰੂ ਦੇ ਚੇਲੇ ਹੋਣ, ਆਪਣੇ ਪਿੰਡ ਵਿੱਚ ਉਹਨਾਂ 10 ਉੱਤੇ ਕੋਈ ਹਮਲਾ ਕਰਨ ਵਾਸਤੇ ਬਾਹਰੋਂ ਬੰਦੇ ਆ ਜਾਣ, ਪਿੰਡ ਵਾਲਿਆਂ ਨੂੰ ਲੱਗ ਜੇ ਪਤਾ, ਗੁਰਸਿੱਖਾਂ ਨੂੰ ਲੱਗ ਜੇ ਪਤਾ, ਅੰਮ੍ਰਿਤਧਾਰੀਆਂ ਨੂੰ ਲੱਗ ਜੇ ਪਤਾ, ਬਾਣੀ ਪੜ੍ਹਨ ਵਾਲਿਆਂ ਨੂੰ ਲੱਗ ਜੇ ਪਤਾ, ਉਹ ਇਕੱਠੇ ਹੋ ਕੇ ਜਾਣ ਤੇ ਉਹਨਾਂ ਨੂੰ ਜਿਹੜੇ ਲੁੱਟਣ ਆਏ ਐ, ਕੁੱਟਣ ਆਏ ਐ, ਉਹਨਾਂ ਨੂੰ ਮਾਰਨ, ਭਜਾਉਣ। ਚੱਲ ਦੋ ਚਾਰ ਉਹਨਾਂ ਦੇ ਮਰ ਜਾਣ, ਦੋ ਚਾਰ ਇਹਨਾਂ ਦੇ ਵੀ ਮਰ ਜਾਣ, ਬੰਦੇ ਭੱਜ ਜਾਣ, ਬਚਾਅ ਕਰਤਾ। ਹੁਣ ਕੀ ਕਹੋਗੇ ਵੀ ਸਿੱਖ ਜਿਹੜੇ ਨੇ ਪਖੰਡੀ ਗੁਰੂ ਦੇ ਚੇਲੇ ਬਣ ਗਏ? ਕੀ ਇਹ ਪਖੰਡੀ